ਮੇਰੀ ਵੀਡੀਓ ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਦੋ ਗੱਲਾਂ। ਇੱਕ ਆਪਾਂ ਦਿਖਾਉਣੀ ਹੈ ਤੁਹਾਨੂੰ ਵੀਡੀਓ, ਵੀਡੀਓ ਦੇ ਵਿੱਚ ਬਣੇ ਰਹੋ। ਕੁਝ ਥੋੜ੍ਹੀਆਂ ਜਿਹੀਆਂ ਦੋ ਗੱਲਾਂ ਕਰਨੀਆਂ ਮੈਂ ਆਪਣੇ ਦਰਸ਼ਕਾਂ ਨਾਲ। ਜਿੰਨੇ ਵੀ ਮੇਰੇ ਦਰਸ਼ਕ ਮੈਨੂੰ ਦੇਖ ਰਹੇ ਆ, ਮੇਰੀ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਕਾਰਨ ਇਹ ਹੈ ਵੀ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਪੁਰਾਤਨ ਢੰਗ ਦੀ ਪੌੜੀ ਬਣਦੀ ਹੋਈ ਵੀ ਪਹਿਲਾਂ ਪੌੜੀ ਕਿਵੇਂ ਬਣਦੀ ਹੋਈ ਸੀ, ਬਣਦੀ ਹੁੰਦੀ ਸੀ ਵੀ ਜਦੋਂ ਥੱਲੇ ਲੈਂਟਰ ਨਹੀਂ ਸੀ ਪਾਇਆ ਜਾਂਦਾ, ਜਾਂ ਉਹਨਾਂ ਦੇ ਥੱਲੇ ਡਾਟ ਕਿਵੇਂ ਲਾਈ ਜਾਂਦੀ ਸੀ, ਅੱਡੇ ਕਿਵੇਂ ਬਣਦੇ ਸੀ। ਵੀਡੀਓ ਨੂੰ ਥੋੜ੍ਹਾ ਜਿਹਾ ਤੇਜ਼ ਕਰਕੇ ਦਿਖਾਇਆ ਗਿਆ ਤਾਂ ਕਿ ਵੀ ਦਰਸ਼ਕਾਂ ਦੇ ਸਮਝ ਆ ਸਕੇ। ਬਣਦੀ ਹੋਈ ਅੱਜ ਉਹ ਪੌੜੀ ਦੇਖੋਗੇ ਤੁਸੀਂ ਪੁਰਾਤਨ ਢੰਗ ਨਾਲ ਚੂਨੇ 'ਚ ਬਣਦੀ ਹੋਈ। ਪਰ ਵੀਡੀਓ 'ਚ ਬਣੇ ਰਹੋ। ਮੈਂ ਦੋ ਗੱਲਾਂ ਇਹ ਇਹੀ ਕਰਨੀਆਂ ਵੀ ਉਹਨਾਂ ਦਰਸ਼ਕਾਂ ਦਾ ਧੰਨਵਾਦ ਆ ਵੀ ਜਿਹੜੇ ਮੇਰੀ ਵੀਡੀਓ ਨੂੰ ਸਾਂਝਾ ਕਰਦੇ ਆ, ਵੀਡੀਓ ਨੂੰ ਦੇਖਦੇ ਆ। ਤੇ ਬਾਕੀ ਵੀਰੋ, ਸਾਡਾ ਮੁੱਖ ਮੰਤਵ ਇਹੀ ਹੈ ਵੀ ਪੁਰਾਤਨ ਤੇ ਇਤਿਹਾਸਕ ਇਮਾਰਤਾਂ ਦੀ ਸੰਭਾਲ ਕਰਨੀ ਹੈ। ਜਦੋਂ ਮੈਂ ਇਹ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ, ਮੇਰਾ ਮੰਨਣਾ ਸੀਗਾ ਵੀ ਮੈਂ ਪੁਰਾਣੀਆਂ ਤੇ ਇਤਿਹਾਸਕ ਇਮਾਰਤਾਂ ਹੀ ਸਾਂਭ ਸੰਭਾਲ ਕਰਨੀ ਹੈ ਉਹਨਾਂ ਦੀ, ਵੀ ਚਾਹੇ ਉਹ ਮੰਦਿਰ ਹੈ, ਮਸਜਿਦ ਹੈ, ਚਾਹੇ ਗੁਰਦੁਆਰੇ ਹੈ, ਚਾਹੇ ਕਿਸੇ ਦੇ ਨਿੱਜੀ ਘਰ ਹੈ, ਜਾਂ ਕਿਉਂਕਿ ਬਹੁਤ ਸਾਰੀਆਂ ਪੁਰਾਣੀਆਂ ਇਮਾਰਤਾਂ ਨਾਲ ਮੇਰਾ ਲਗਾਓ ਹੀ ਇੰਨਾ ਹੈ, ਕਿਉਂਕਿ ਉਹ ਬਣੀਆਂ ਵੀ ਬਹੁਤ ਵਧੀਆ ਢੰਗ ਨਾਲ ਹੈ। ਇੱਕ ਤਾਂ ਉਹਨਾਂ ਦੀ ਸਾਂਭ ਸੰਭਾਲ ਕਰਨੀ ਸੀ, ਦੂਜਾ ਸੀ ਵੀ ਜਿੰਨੇ ਵੀ ਮੇਰੇ ਪੰਜਾਬ ਦੇ ਵਿੱਚ ਕੋਈ ਕਾਰਾਗਰੀ ਦਾ ਕੰਮ ਕਰਨ ਵਾਲੇ ਮੇਰੇ ਵੀਰ ਆ, ਵੀ ਉਹਨਾਂ ਨੂੰ ਇਹ ਕੰਮ ਸਿਖਾਇਆ ਜਾਵੇ, ਸਮਝਾਇਆ ਜਾਵੇ ਤਾਂ ਕਿ ਉਹ ਅੱਗੇ ਕੰਮ ਚਲਾ ਸਕਣ, ਕਿਉਂਕਿ ਇਹ ਕੰਮ ਬਿਲਕੁਲ ਪੰਜਾਬ ਦੇ ਵਿੱਚ ਬੰਦ ਹੀ ਹੋ ਚੁੱਕਿਆ ਸੀ। ਕੋਈ ਵੀ ਮੇਰਾ ਵੀਰ ਇਸ ਤਰ੍ਹਾਂ ਦਾ ਕੰਮ ਨਹੀਂ ਸੀ ਕਰ ਰਿਹਾ। ਤੇ ਮੈਂ ਸਮਝਦਾ ਵੀ ਮੈਂ ਇਸ ਮੈਂ ਉਸ ਪਰਿਵਾਰ ਚੋਂ ਆ ਵੀ ਜਿਨ੍ਹਾਂ ਦੇ ਪੁਰਖੇ ਕੰਮ ਕਰਦੇ ਸੀ। ਮੇਰੇ ਦਾਦਾ ਜੀ, ਮੇਰੇ ਪਾਪਾ ਜੀ, ਉਦੋਂ ਪਹਿਲਾਂ ਵਾਲੀਆਂ ਸਾਡੀਆਂ ਪੀੜ੍ਹੀਆਂ ਇਹੀ ਕਿੱਤਾ ਕਰਦੀਆਂ ਸੀਗੀਆਂ ਕਾਰਾਗਰੀ ਦਾ। ਪਰ ਹੁਣ ਮੈਂ ਇਹ ਮਹਿਸੂਸ ਕੀਤਾ ਵੀ ਮੈਂ ਖੁਦ ਉਹ ਆਖਰੀ ਪੀੜ੍ਹੀ ਹੈ ਵੀ ਜਿਹੜਾ ਇਹ ਕੰਮ ਕਰ ਰਹੀ ਆ। ਸਾਡੀਆਂ ਹੁਣ ਜਿਹੜੀਆਂ ਕੋਈ ਨਵੀਂ ਪੀੜ੍ਹੀ ਦਰ ਪੀੜ੍ਹੀ ਜਿਹੜੇ ਬੱਚੇ ਆ, ਉਹ ਇਸ ਕੰਮ ਨੂੰ ਨਹੀਂ ਅਪਣਾ ਰਹੇ, ਕਿਉਂਕਿ ਜਿਨ੍ਹਾਂ ਦੇ ਜੱਦੀ ਕੰਮ ਸੀ ਉਹਨਾਂ ਦੇ ਬਹੁਤ ਸਾਰੇ ਮੇਰੇ ਰਿਸ਼ਤੇਦਾਰੀਆਂ 'ਚ ਵੀ ਮੈਂ ਦੇਖਦਾ ਵੀ ਇੱਕ ਵੀ ਬੱਚਾ ਇਹ ਨਹੀਂ ਹੈ ਵੀ ਜਿਹੜਾ ਕੋਈ ਇਸ ਕੰਮ ਦੇ ਵਿੱਚ ਆਇਆ ਹੋਵੇ, ਉਹ ਆਪਦੇ ਹੋਰ ਕੰਮਾਂ ਕਾਰਾਂ ਦੇ ਵਿੱਚ ਆ ਗਏ। ਚਲੋ ਕਮਾਈ ਤਾਂ ਵੱਧ ਘੱਟ ਸਾਰੇ ਕੰਮਾਂ 'ਚ ਹੀ ਹੁੰਦੀ ਹੈ, ਵੀ ਮੈਨੂੰ ਨਹੀਂ ਪਤਾ ਵੀ ਕਾਰਨ ਕੀ ਹੈ, ਪਰ ਉਹ ਇਸ ਕੰਮ ਨੂੰ ਅਪਣਾ ਨਹੀਂ ਰਹੇ। ਪਰ ਮੈਂ ਚਾਹੁੰਦਾ ਸੀ ਵੀ ਜਿਹੜੇ ਹੋਰ ਮੇਰੇ ਵੀਰ ਸਿੱਖਣਾ ਚਾਹੁੰਦੇ ਆ, ਵੀ ਉਹਨਾਂ ਨੂੰ ਮੈਂ ਇਹ ਕੰਮ ਦੱਸ ਜਾਂ, ਉਹਨਾਂ ਨੂੰ ਮੈਂ ਸਿਖਾ ਜਾਂ, ਜਾਂ ਕਹਿ ਲਓ ਵੀ ਇਹ ਨਾ ਹੋਵੇ ਵੀ ਇਹ ਕਲਾ, ਇਹ ਕਾਰਾਗਰੀ ਇਨਸਾਨ ਨੇ ਦੇਖੋ ਆਉਣ ਜਾਣ ਬਣਿਆ ਹੀ ਰਹਿੰਦਾ, ਵੀ ਇਨਸਾਨ ਨੇ ਜਾਣਾ ਹੀ ਹੁੰਦਾ, ਵੀ ਉਹ ਮੇਰੇ ਨਾਲ ਹੀ ਚਲੀ ਜਾਵੇ। ਤੇ ਵੀ ਜਿੰਨਾ ਵੀ ਹੋ ਸਕਦਾ ਮੇਰੀ ਕੋਸ਼ਿਸ਼ ਇਹੀ ਹੈ, ਮੇਰੀ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਆ ਕਰੋ, ਉਹਨਾਂ ਮਿਸਤਰੀ ਭਰਾਵਾਂ ਤੱਕ ਵੀ ਪਹੁੰਚਾਓ ਜਿਹੜੇ ਕੋਈ ਇਹ ਕੰਮ ਨੂੰ ਕਰਨਾ ਚਾਹੁੰਦੇ ਆ, ਸਿੱਖਣਾ ਚਾਹੁੰਦੇ ਆ, ਉਹ ਮੇਰੇ ਨਾਲ ਵੀ ਰਾਬਤਾ ਕਰਨ। ਮੇਰੀ ਹਰ ਵੀਡੀਓ ਤੇ ਮੇਰਾ ਨੰਬਰ ਹੁੰਦਾ ਹੈ।
ਅਤੇ ਪਰ ਬੜੀ ਖੁਸ਼ੀ ਹੁੰਦੀ ਹੈ ਵੀ ਇਹ ਵੀਡੀਓ ਦਾ ਸਿਲਸਿਲਾ ਮੈਂ ਸ਼ੁਰੂ ਤਾਂ ਇਸ ਕਰਕੇ ਕੀਤਾ ਸੀ। ਮੁੱਖ ਜਿਹੜਾ ਮੰਤਵ ਸੀ ਸਾਡਾ ਉਹ ਤਾਂ ਇਹੀ ਸੀ ਵੀ ਪੁਰਾਣੀਆਂ ਇਮਾਰਤਾਂ ਹੀ ਮੁਰੰਮਤ ਕਰਿਆ ਕਰਾਂਗੇ, ਵੀ ਉਹਨਾਂ ਨੂੰ ਜਿਉਂਦਾ ਤਿਉਂ ਰੱਖਿਆ ਕਰਾਂਗੇ, ਵੀ ਉਹ ਢਹਿਣ ਨਹੀਂ ਦੇਣੀਆਂ। ਲੋਕਾਂ ਨੂੰ ਸਮਝਾ ਕੇ ਜਿਨ੍ਹਾਂ ਦੀਆਂ ਪੁਰਾਣੀਆਂ ਹਵੇਲੀਆਂ ਇੱਥੇ ਮੈਂ ਸ਼ਹਿਰ ਦੇ ਵਿੱਚ ਬਹੁਤ ਢਹਿੰਦੀਆਂ ਹੋਈਆਂ ਦੇਖੀਆਂ, ਪਰ ਮੈਂ ਚਾਹੁੰਦਾ ਸੀ ਵੀ ਉਹ ਢਾਉਣ ਦੀ ਲੋੜ ਨਹੀਂ ਹੈ, ਇਮਾਰਤਾਂ ਨੂੰ ਉਵੇਂ ਵੰਡਿਆ ਜਾ ਸਕਦਾ ਸੀ। ਅਤੇ ਜਿਵੇਂ ਕਿ ਪੁਰਾਤਨ ਇਮਾਰਤਾਂ ਬਹੁਤ ਥਾਵਾਂ 'ਤੇ ਪਿੰਡਾਂ ਪਿੰਡਾਂ 'ਚ ਅੱਜ ਵੀ ਖੜ੍ਹੀਆਂ, ਇੰਨੀਆਂ ਕੁ ਸੋਹਣੀਆਂ ਇਮਾਰਤਾਂ, ਇੰਨੀਆਂ ਕੁ ਮਜ਼ਬੂਤ ਆ ਵੀ ਉਹਨਾਂ ਨੂੰ ਆਪਾਂ ਕਿਸੇ ਵੀ ਢੰਗ ਨਾਲ ਵਰਤੋਂ 'ਚ ਕੀ ਵਰਤੋਂ ਕੀਤੀ ਜਾ ਸਕਦੀ ਹੈ। ਮੈਂ ਸਮਝਦਾ ਵੀ ਜੇ ਕੋਈ ਸਾਡੀਆਂ ਧਾਰਮਿਕ ਇਮਾਰਤਾਂ ਵੀ ਖੜ੍ਹੀਆਂ, ਮੰਨ ਲਓ ਇੱਧਰ ਆਪਣਾ ਆਪਾਂ ਵੀ ਆਪਣੀ ਮਸਜਿਦਾਂ ਖੜ੍ਹੀਆਂ ਇੱਧਰ, ਉੱਥੇ ਹੁਣ ਠੀਕ ਹੈ ਵੀ ਇੱਧਰ ਪੰਜਾਬ ਦੇ ਵਿੱਚ ਇੱਧਰ ਮੁਸਲਮਾਨ ਵੀਰਾਂ ਦੀ ਆਬਾਦੀ ਘੱਟ ਹੈ ਜਾਂ ਆਬਾਦੀ ਕਈ ਪਿੰਡਾਂ 'ਚ ਤਾਂ ਹੈ ਹੀ ਨਹੀਂ, ਉੱਥੇ ਕੋਈ ਵਧੀਆ ਇਮਾਰਤ, ਕੋਈ ਮਸਜਿਦ ਖੜ੍ਹੀ ਆ, ਉਹਨੂੰ ਵੀ ਜਿਉਂਦਾ ਤਿਉਂ ਤਿਆਰ ਕੀਤਾ ਜਾਵੇ। ਉਹਨੂੰ ਤਿਆਰ ਕਰਕੇ ਆਪਾਂ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਵੀ ਪ੍ਰਕਾਸ਼ ਕਰਕੇ ਉਹਨੂੰ ਵੀ ਮਤਲਬ ਰੱਬ ਦਾ ਨਾਂ ਲੈਣ ਵਾਲੀ ਜਗ੍ਹਾ ਬਣਾ ਸਕਦੇ ਹਾਂ। ਇਸੇ ਤਰ੍ਹਾਂ ਉੱਧਰਲੇ ਗੁਰਦੁਆਰੇ ਮੈਂ ਦੇਖਦਾ ਵੀ ਕਈ ਥਾਵਾਂ 'ਤੇ ਸਿੱਖਾਂ ਦੀ ਆਬਾਦੀ ਬਿਲਕੁਲ ਨਹੀਂ ਆ ਤਾਂ ਉਹ ਗੁਰਦੁਆਰੇ ਬਿਲਕੁਲ ਢਹਿ ਢੇਰੀ ਹੋਏ ਪਏ ਆ, ਜਾਂ ਕੁਛ ਨੇ ਘਰ ਬਣਾ ਲਏ, ਕੁਛ ਉਹਦੇ ਵਿੱਚ ਪਾਥੀਆਂ ਹੀ ਪੱਥੀ ਜਾਂਦੇ ਆ, ਮੈਂ ਵੀਡੀਓ ਦੇ ਵਿੱਚ ਦੇਖਦਾ ਰਹਿੰਦਾ। ਪਰ ਮੈਂ ਚਾਹੁੰਦਾ ਵੀ ਉਹ ਵੀ ਉਵੇਂ ਤਿਆਰ ਹੋਣੇ ਚਾਹੀਦੇ ਆ, ਵੀ ਉਹਨਾਂ ਗੁਰੂ ਘਰਾਂ ਨੂੰ ਤਿਆਰ ਕਰਕੇ ਵੀ ਉੱਥੇ ਰੱਬ ਦਾ ਨਾਂ ਹੀ ਲਿਆ ਜਾਵੇ, ਵੀ ਬੇਸ਼ੱਕ ਉਹ ਵੀਰ ਆਪਦੀ ਉੱਥੇ ਨਮਾਜ਼ ਅਦਾ ਕਰ ਲਿਆ ਕਰਨ, ਅਸੀਂ ਇੱਥੇ ਗੁਰੂ ਗ੍ਰੰਥ ਸਾਹਿਬ ਰੱਖ ਕੇ ਅਰਦਾਸ ਕਰ ਲਿਆ ਕਰੀਏ, ਤਾਂ ਕਿ ਉਹ ਇਤਿਹਾਸ ਸਾਂਭਿਆ ਜਾ ਸਕੇ। ਉਹਦੇ ਨਾਲ ਮੇਰਾ ਮੰਨਣਾ ਵੀ ਪਿਆਰ ਹੋਰ ਵੀ ਜ਼ਿਆਦਾ ਵਧੂਗਾ ਸਾਡਾ ਭਰਾਵਾਂ ਦਾ, ਜੋ ਕਿ ਹਿੰਦੂ ਸਿੱਖਾਂ ਦਾ ਜਾਂ ਹਿੰਦੂ ਮੁਸਲਮਾਨਾਂ ਦਾ ਹੈ, ਵੀ ਸਾਡਾ ਸਾਰੇ ਧਰਮਾਂ ਦਾ ਪਿਆਰ ਵਧੂਗਾ। ਜੇ ਕਿਤੇ ਇਹ ਗੱਲ ਕੋਈ ਬੋਲਦੇ ਵੀ ਪਹਿਲਾਂ ਇਹ ਮਸਜਿਦ ਸੀ ਅਤੇ ਇਹਨੂੰ ਅਸੀਂ ਤਿਆਰ ਕੀਤਾ ਤਾਂ ਇਹਦੇ ਵਿੱਚ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਰੱਖ ਕੇ ਇੱਥੇ ਰੱਬ ਦਾ ਨਾਂ ਲੈਂਦੇ ਹਾਂ, ਉਹ ਉੱਧਰੋਂ ਕਹਿ ਦੇਣ ਵੀ ਅਸੀਂ ਇੱਥੇ ਆਪਣੀ ਨਮਾਜ਼ ਅਦਾ ਕਰਦੇ ਹਾਂ, ਵੀ ਪਹਿਲਾਂ ਸਿੱਖਾਂ ਦਾ ਗੁਰੂ ਘਰ ਸੀ ਇਹ, ਪਰ ਇਹਨੂੰ ਅਸੀਂ ਢਾਇਆ ਨਹੀਂ, ਇਹਨੂੰ ਅਸੀਂ ਮੁਰੰਮਤ ਕਰਕੇ ਉਦੋਂ ਵਧੀਆ ਕੀਤਾ। ਇਹ ਗੱਲ ਮੈਨੂੰ ਜ਼ਿਆਦਾ ਵਧੀਆ ਲੱਗਦੀ ਹੈ। ਇਹ ਮੇਰੀ ਨਿੱਜੀ ਸੋਚ ਹੈ, ਮਤਲਬ ਮੈਂ ਬਾਕੀ ਅਲੱਗ-ਅਲੱਗ ਸੋਚ ਹੁੰਦੀ ਹੈ ਵੀਰੋ, ਵੀ ਕੋਈ ਮੇਰੀ ਸੋਚ ਨਾਲ ਸਹਿਮਤ ਹੈ ਜਾਂ ਨਹੀਂ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਮੈਂ ਇਹ ਚਾਹੁੰਦਾ ਵੀ ਇਹਨਾਂ ਇਮਾਰਤਾਂ ਨੂੰ ਢਾਇਆ ਨਾ ਜਾਵੇ, ਇਹਨਾਂ ਨੂੰ ਕਿਸੇ ਵੀ ਵਰਤੋਂ 'ਚ ਲੈ ਜਾਓ। ਇੱਥੇ ਮੈਂ ਪਿੰਡਾਂ 'ਚ ਜਾਂਦਾ ਦੇਖਦਾ ਵੀ ਨਹਿਰੀ ਆਰਾਮ ਘਰ ਬਣੇ ਵੇ ਆ, ਉਹ ਇੰਨੇ ਸੋਹਣੇ ਆ, ਪਰ ਉਹ ਖੰਡਰ ਬਣੇ ਪਏ ਆ, ਉਹਨਾਂ ਨੂੰ ਕਿਸੇ ਵੀ ਤੌਰ 'ਤੇ ਉਹ ਵਰਤੋਂ 'ਚ ਨਹੀਂ ਲੈ ਰਹੇ। ਉਹਨਾਂ ਨੂੰ ਤੁਸੀਂ ਧਰਮਸ਼ਾਲਾ ਬਣਾ ਲਓ, ਪਿੰਡ ਦੇ ਲੋਕ ਕੋਈ ਪੰਚਾਇਤ ਘਰ ਬਣਾ ਲਓ, ਉਹਦੀ ਮੁਰੰਮਤ ਕਰਾ ਕੇ। ਉਹ ਇੰਨੀ ਸੋਹਣੀ ਇਮਾਰਤ ਬਣੀ ਹੋਈ ਆ, ਉਹੋ ਜਿਹੀ ਨਵੀਂ ਬਣਾ ਵੀ ਨਹੀਂ, ਅਸੀਂ ਨਵੀਆਂ ਬਣਾ ਰਹੇ ਹਾਂ, ਨਵੀਆਂ ਬਣਾਉਣ ਦੀ ਲੋੜ ਨਹੀਂ ਹੈ, ਉਹ ਇਮਾਰਤਾਂ ਖੜ੍ਹੀਆਂ। ਐਸੇ ਪਿੰਡ 'ਚ ਮੇਰੀ ਆ ਵੀਡੀਓ 'ਚ ਪਾਈ ਹੋਈ ਹੈ, ਮਤਲਬ ਉੱਥੇ ਮੈਂ ਦੇਖੀ ਵੀ ਉਹ ਅੰਗਰੇਜ਼ਾਂ ਦੀ ਬਣਾਈ ਹੋਈ, ਕਿਸੇ ਵੀਰ ਨੇ ਮੈਨੂੰ ਲਿਖਿਆ ਵੀ ਇਹ ਉੱਨੀ ਸੌ ਚੌਂਤੀ 'ਚ ਬਣੀ ਹੈ, ਵੀ ਜਦੋਂ ਨਹਿਰਾਂ ਕੱਢੀਆਂ ਗਈਆਂ। ਮੈਥੋਂ ਉਹ 'ਚ ਗਲਤ ਬੋਲਿਆ ਗਿਆ ਵੀ ਇਹ ਸਵਾ ਸੌ ਡੇਢ ਸੌ ਸਾਲ ਪੁਰਾਣੀ, ਉਹ ਕਹਿੰਦੇ ਨਹੀਂ ਜੀ ਇਹ ਉੱਨੀ ਸੌ ਚੌਂਤੀ 'ਚ ਬਣੀ ਹੋਈ ਇਮਾਰਤ ਹੈ। ਪਰ ਉਹ ਇਮਾਰਤ ਇੰਨੀ ਸੋਹਣੀ ਹੈ ਵੀ ਉਹਨੂੰ ਅਸੀਂ ਪੰਚਾਇਤ ਘਰ ਬਣਾ ਲਈਏ, ਉਹਦੇ ਵਿੱਚ ਕੋਈ ਧਰਮਸ਼ਾਲਾ ਦੇ ਤੌਰ 'ਤੇ ਵਰਤ ਲਈਏ, ਉਹਦੇ ਵਿੱਚ ਅਸੀਂ ਕੋਈ ਆਪਣਾ ਆਹ ਕਲੀਨਿਕ ਬਣਾ ਲਈਏ, ਕੋਈ ਛੋਟਾ ਪਸ਼ੂਆਂ ਵਾਲਾ ਹਸਪਤਾਲ ਬਣਾ ਲਈਏ, ਕੋਈ ਵੀ ਚੀਜ਼ ਅਸੀਂ ਉਹ 'ਚ ਬਣਾ ਸਕਦੇ ਹਾਂ, ਪਰ ਉਹ ਇਮਾਰਤ ਸਾਂਭੀ ਜਾਵੇ। ਅਸੀਂ ਕੀ ਕਰਦੇ ਹਾਂ ਵੀ ਉਹਨਾਂ ਇਮਾਰਤਾਂ ਨੂੰ ਛੱਡ ਕੇ ਨਵੇਂ ਬਣਾਉਣ ਲੱਗ ਜਾਂਦੇ ਹਾਂ ਵੀ ਨਵੇਂ ਬਣਾਉਣ ਦੀ ਲੋੜ ਨਹੀਂ ਹੈ, ਉਹਨਾਂ ਇਮਾਰਤਾਂ ਨੂੰ ਸਾਂਭ ਸੰਭਾਲ ਕਰਕੇ ਹੀ ਉਹ ਹਜ਼ਾਰਾਂ ਸਾਲ ਚੱਲਣ ਵਾਲੀਆਂ ਇਮਾਰਤਾਂ ਹੈ, ਉਹ ਕਦੇ ਵੀ ਢਹਿਣ ਵਾਲੀਆਂ ਨਹੀਂ ਹੈ। ਨਾਲੇ ਸਾਡੀ ਪੈਸੇ ਦੀ ਬਚਤ ਹੋਵੇ, ਉਦੋਂ ਤੀਜੇ ਹਿੱਸੇ ਪੈਸੇ ਨਾਲ ਹੀ ਉਹਦੀ ਮੁਰੰਮਤ ਹੋ ਜਾਇਆ ਕਰੇ। ਜਿੱਥੇ ਲੱਖ ਲੱਗਣਾ ਉੱਥੇ ਤੀਹ ਹਜ਼ਾਰ ਨਾਲ ਹੋ ਜੂ, ਇੰਨੀ ਸੋਹਣੀ ਇਮਾਰਤ ਬਣੀ ਵੀ ਹੈ। ਪਰ ਉਹ ਇਮਾਰਤਾਂ ਖੰਡਰ ਬਣੀਆਂ ਪਈਆਂ, ਇਹ ਅੰਗਰੇਜ਼ਾਂ ਦੀਆਂ ਬਣਾਈਆਂ ਹੋਈਆਂ ਜਿਹੜੇ ਆਰਾਮ ਘਰ ਹੈ, ਨਹਿਰੀ ਕੋਠੀਆਂ, ਉਹਨਾਂ ਦੀ ਗੱਲ ਮੈਂ ਕਰ ਰਿਹਾ। ਹਰ ਪਿੰਡ 'ਚ ਖੜ੍ਹੀਆਂ, ਕਿਸੇ ਵੀ ਪਿੰਡ 'ਚ ਚਲੇ ਜਾਵਾਂ, ਪਰ ਜਿੰਨੀਆਂ ਵੀ ਉਹ ਪੁਰਾਣੀਆਂ ਇਮਾਰਤਾਂ ਉਹਨਾਂ ਦੀ ਉਹ ਸਾਂਭ ਸੰਭਾਲ ਨਹੀਂ ਕਰ ਰਹੇ। ਬਾਕੀ ਵੀਰੋ, ਮੇਰੀ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਆ ਕਰੋ, ਮੇਰੇ ਮਿਸਤਰੀ ਭਰਾਵਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਤਾਂ ਕਿ ਉਹ ਮੇਰੇ ਮਿਸਤਰੀ ਭਰਾ ਮੇਰੇ ਨਾਲ ਰਾਬਤਾ ਕਰਕੇ ਅੱਗੇ ਆਪਣਾ ਕੰਮ ਵਧਾ ਸਕਣ। ਕਿਉਂਕਿ ਜੋ ਵੀ ਚੀਜ਼ ਮੈਂ ਮੇਰੇ ਕੋਲੇ ਹੈ ਜਾਂ ਜੋ ਵੀ ਵਾਹਿਗੁਰੂ ਦਾ ਦਿੱਤਾ ਹੋਇਆ ਗਿਆਨ ਆ, ਮੈਂ ਉਹ ਅੱਗੇ ਵੰਡਣਾ ਚਾਹੁੰਦਾ, ਅੱਗੇ ਲੋਕਾਂ ਨੂੰ ਦੱਸਣਾ ਚਾਹੁੰਦਾ। ਅਤੇ ਤੁਸੀਂ ਇਹ ਸਾਰੀ ਵੀਡੀਓ ਜ਼ਰੂਰ ਦੇਖਿਓ ਕਿ ਪੁਰਾਤਨ ਢੰਗ ਦੀ ਪੌੜੀ ਬਣਦੀ ਹੋਈ ਜ਼ਰੂਰ ਦੇਖੋ, ਅਤੇ ਬਾਕੀ ਆਪਣੇ ਰਾਏ ਮਸ਼ਵਰੇ ਜ਼ਰੂਰ ਦਿਆ ਕਰੋ ਵੀ ਕੀ ਜੋ ਇਹ ਮੈਂ ਕੰਮ ਕਰ ਰਿਹਾ, ਕੋਈ ਕਿਸੇ ਨੂੰ ਲੱਗੇ ਵੀ ਇਹਦੇ ਵਿੱਚ ਇਹ ਐਂ ਹੋਣਾ ਚਾਹੀਦਾ ਸੀ, ਤਾਂ ਮੈਨੂੰ ਮੇਰੇ ਗਿਆਨ 'ਚ ਜ਼ਰੂਰ ਵਾਧਾ ਕਰਿਆ ਕਰੋ, ਤਾਂ ਕਿ ਜਦੋਂ ਆਪਾਂ ਗੱਲਬਾਤ ਕਰਾਂਗੇ ਉਦੋਂ ਹੀ ਆਪਾਂ ਨੂੰ ਪਤਾ ਲੱਗਣਾ ਵੀ ਸਹੀ ਕੀ ਹੈ, ਗਲਤ ਕੀ ਹੈ। ਕਿਉਂਕਿ ਜ਼ਰੂਰੀ ਨਹੀਂ ਹੁੰਦਾ ਮੈਂ ਕੋਈ ਅੰਤ ਨਹੀਂ ਹੈ ਗਿਆਨ ਦਾ। ਮੈਂ ਪਹਿਲਾਂ ਵੀ ਵੀਡੀਓ 'ਚ ਕਹਿਣਾ ਹੁੰਦਾ ਵੀ ਮੇਰੇ ਇਹ ਪੁਰਖਿਆਂ ਦਾ ਗਿਆਨ ਹੀ ਹੈ, ਪੁਰਾਤਨ ਗਿਆਨ ਹੀ ਹੈ, ਵੀ ਜਿਹਨੂੰ ਮੈਂ ਕਹਿ ਲਓ ਵੀ ਦੁਹਰਾ ਰਿਹਾ, ਵੀ ਇਹ ਕੋਈ ਮੇਰਾ ਗਿਆਨ ਨਹੀਂ ਹੈ। ਮੈਂ ਉਹਨਾਂ 'ਚੋਂ ਹੀ ਸਿੱਖਿਆ ਵੀ ਠੀਕ ਹੈ, ਹੱਥ ਚੱਲਦੇ ਆ, ਥੋੜ੍ਹਾ ਜਿਹਾ ਉਸ ਤਰੀਕਿਆਂ ਦਾ ਪਤਾ ਬਚਪਨ 'ਚ ਇਸ ਕੰਮ 'ਚ ਹੋਣ ਕਰਕੇ। ਅਤੇ ਬਾਕੀ ਵੀ ਉਹ ਵੀਡੀਓ ਨੂੰ ਜ਼ਰੂਰ ਸਾਂਝਾ ਕਰਿਆ ਕਰੋ, ਅਤੇ ਇੱਕ ਮੈਨੂੰ ਲਿਖ ਕੇ ਜ਼ਰੂਰ ਦੱਸਿਆ ਕਰੋ, ਜੇ ਹੋ ਸਕਦਾ ਪੰਜਾਬੀ 'ਚ ਵੱਧ ਲਿਖਿਓ, ਕਿਉਂਕਿ ਮੈਨੂੰ ਜ਼ਿਆਦਾ ਪੜ੍ਹਨਾ ਨਹੀਂ ਆਉਂਦਾ, ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹਾਂ ਮੈਂ। ਵੀ ਪੰਜਾਬੀ ਜ਼ਰੂਰ ਲਿਖਿਆ ਕਰੋ ਵੀ ਤੁਸੀਂ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਮਤਲਬ ਮੇਰੀ ਵੀਡੀਓ ਦੇਖ ਰਹੇ ਹੋ, ਤਾਂ ਕਿ ਮੈਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜੇ, ਤਾਂ ਕਿ ਮੈਂ ਅੱਗੇ ਇਹ ਕੰਮ ਨੂੰ ਹੋਰ ਵਧਾ ਸਕਾਂ। ਅਤੇ ਕਾਰਨ ਕੁਛ ਵੀ ਨਹੀਂ ਹੁੰਦਾ, ਅਸੀਂ ਵੀ ਇੱਕ ਕਲਾਕਾਰ ਹੀ ਹੁੰਦੇ ਹਾਂ ਵੀ ਸਾਨੂੰ ਥੋੜ੍ਹੀ ਜਿਹੀ ਪੈਸਾ ਤਾਂ ਚਲੋ ਜਾਂ ਦੂਜਾ ਕੋਈ ਦਿਹਾੜੀ ਜਾਂ ਹੋਰ ਤਾਂ ਬਣਨਾ ਹੀ ਬਣਨਾ, ਪਰ ਹੌਸਲਾ ਅਫਜ਼ਾਈ ਥੋੜ੍ਹੀ ਜਿਹੀ ਹਰੇਕ ਬੰਦੇ ਨੂੰ ਚਾਹੀਦੀ ਹੁੰਦੀ ਹੈ ਵੀ ਹਾਂ ਯਾਰ ਤੂੰ ਠੀਕ ਹੈ, ਵਧੀਆ ਕੰਮ ਕਰ ਰਿਹਾ ਜਾਂ ਵਧੀਆ ਸਿਖਾ ਰਿਹਾ। ਪਰ ਮੇਰਾ ਮੁੱਖ ਮੰਤਵ ਇਹੀ ਹੈ ਵੀ ਲੋਕਾਂ ਨੂੰ ਵੱਧ ਤੋਂ ਵੱਧ ਇਹ ਕੰਮ ਸਿਖਾਉਣਾ ਅਤੇ ਪੁਰਾਤਨ ਚੀਜ਼ਾਂ ਦੀ ਸਾਂਭ ਸੰਭਾਲ ਕਰਨੀ। ਕੋਈ ਵੀ ਪੁਰਾਣੀ ਚੀਜ਼ ਹੈ ਵੀ ਕੋਈ ਘਰ ਹੈ, ਕੋਈ ਹੋਰ ਆ, ਉਹਨੂੰ ਢਾਉਣ ਤੋਂ ਪਹਿਲਾਂ ਇੱਕ ਵਾਰ ਮੇਰੇ ਨਾਲ ਜ਼ਰੂਰ ਰਾਏ ਕਰੋ। ਮੈਂ ਇਹੀ ਬੇਨਤੀ ਕਰਦਾ ਵੀ ਉਹਨੂੰ ਐਵੇਂ ਢਾਇਆ ਨਾ ਜਾਵੇ, ਕਿਉਂਕਿ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ ਇੱਕ ਦੋ ਫੋਨ ਮੇਰੇ ਕੋਲ ਇਹੋ ਜਿਹੇ ਆਏ ਵੀ ਜਿਨ੍ਹਾਂ ਨੇ ਕਿਹਾ ਵੀ ਬਾਈ ਅਸੀਂ ਨਾ ਘਰ ਢਾਉਣ ਲੱਗੇ ਸੀ, ਵੀ ਤੁਹਾਡੀ ਵੀਡੀਓ ਦੇਖੀ ਤਾਂ ਵੀ ਅਸੀਂ ਆਖਿਆ ਵੀ ਚਲੋ ਰਾਏ ਕਰ ਲੈਂਦੇ ਹਾਂ ਵੀ ਇਹ ਨਾ ਢਾਇਆ ਜਾਵੇ।
ਤਾਂ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਆ ਵੀ ਮੈਂ ਜ਼ਿਆਦਾ ਨਹੀਂ ਹਜੇ, ਮਤਲਬ ਕੁਝ ਘਰ ਤਾਂ ਮੈਂ ਮਤਲਬ ਬਚਾਉਣ 'ਚ ਸਫਲ ਰਿਹਾ, ਵੀ ਉਹਨਾਂ ਉਹਨਾਂ ਨੂੰ ਇਹ ਗੱਲ ਸਮਝਾਤੀ ਵੀ ਹਾਂ, ਇਹਦੀ ਛੱਤ ਬਦਲੀ ਜਾ ਸਕਦੀ ਹੈ, ਛੱਤ ਉੱਚੀ ਚੱਕੀ ਜਾ ਸਕਦੀ ਹੈ, ਕੰਧਾਂ ਦਾ ਕੋਈ ਕਸੂਰ ਨਹੀਂ, ਕੰਧਾਂ ਨੂੰ ਥੱਲਿਓਂ ਕੋਈ ਬਦਲਾਵ ਕਰਨਾ, ਕੋਈ ਕਮਰਾ ਵੱਡਾ ਛੋਟਾ ਕਰਨਾ, ਕਿਤੇ ਕੋਈ ਮਤਲਬ ਕੋਈ ਬਾਥਰੂਮ ਬਣਾਉਣਾ ਉਹ ਬਣ ਜੂਗਾ, ਕਿਤੇ ਗੁਸਲਖਾਨਾ ਲੈਟਰਨ ਬਣਾਉਣੀ ਆ ਉਹ ਬਣ ਜੂਗਾ, ਕਿਤੇ ਰਸੋਈ ਦਾ ਥੋੜ੍ਹਾ ਬਹੁਤਾ ਬਦਲਾਵ ਕਰਨਾ ਉਹ ਵੀ ਹੋ ਜੂਗਾ, ਵੀ ਪਰ ਇਹਨੂੰ ਸਾਰੇ ਨੂੰ ਢਾਉਣ ਦੀ ਲੋੜ ਨਹੀਂ ਹੈ। ਆਈਂ ਇਹਦੇ 'ਤੇ ਚੂਨੇ ਦਾ ਪਲਸਤਰ ਹੋ ਜੂ, ਆਈਂ ਇਹਦਾ ਹੋ ਜੂ। ਅਤੇ ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖਿਓ ਜੀ ਅਤੇ ਅੱਗੇ ਸਾਂਝੀ ਵੀ ਕਰਿਓ ਅਤੇ ਮੈਨੂੰ ਟਿੱਪਣੀਆਂ ਦੇ ਰੂਪ ਵਿੱਚ ਸੁਨੇਹੇ ਵੀ ਜ਼ਰੂਰ ਦਿਓ ਤਾਂ ਕਿ
ਹੁਣ ਆਪਾਂ ਦੇਖ ਰਹੇ ਹਾਂ ਜੀ ਇਹ ਪੁਰਾਤਨ ਢੰਗ ਨਾਲ ਬਣਦੀ ਹੋਈ ਪੌੜੀ। ਇਹ ਪੌੜੀ ਜਿਵੇਂ ਪਹਿਲਾਂ ਪੁਰਾਣੇ ਢੰਗ ਨਾਲ ਬਣਦੀ ਸੀ, ਉਸੇ ਢੰਗ ਨਾਲ ਬਣਾਈ ਜਾ ਰਹੀ ਹੈ। ਸਾਰੀ ਪੌੜੀ ਇਹ ਚੂਨੇ 'ਚ ਬਣਾਈ ਜਾ ਰਹੀ ਹੈ, ਜਿਹਦੇ ਵਿੱਚ ਚੂਨਾ ਅਤੇ ਇੱਟਾਂ ਹੀ ਲੱਗਣਗੀਆਂ, ਜਿਹਦੇ ਥੱਲੇ ਡਾਟ ਲੱਗਣੀ ਆ। ਆਹ ਬਰੀਕ ਜਿਹਾ ਨਿਸ਼ਾਨ ਤੁਸੀਂ ਲੱਗਿਆ ਦੇਖ ਰਹੇ ਹੋ, ਗੁਲਾਈ ਦਾ ਚਾਕ ਨਾਲ ਲਾਇਆ ਹੋਇਆ ਥੋੜ੍ਹਾ ਥੋੜ੍ਹਾ ਦਿਸ ਰਿਹਾ। ਇਹ ਇੱਕ ਡਾਟ ਬਣਨੀ ਹੈ ਇਹਦੇ ਥੱਲੇ, ਇਹਦੇ ਥੱਲੇ ਦੋ ਡਾਟਾਂ ਬਣਨੀਆਂ, ਉਹਨਾਂ ਡਾਟਾਂ ਦੇ ਉੱਤੇ ਅੱਡੇ ਚੜ੍ਹਨਗੇ। ਅਤੇ ਆਹ ਤੁਸੀਂ ਨਿਸ਼ਾਨ ਵੀ ਦੇਖ ਰਹੇ ਹੋ ਉੱਧਰ, ਉਹ ਆਹ ਇੱਕ ਵਿਚਾਲੇ ਥੰਮ ਲੱਗ ਰਿਹਾ ਨੌ ਇੰਚੀ। ਇਸ ਥੰਮ ਦੇ ਉੱਤੇ ਇੱਕ ਡਾਟ ਆਊ, ਉਸ ਥੰਮ ਤੋਂ ਤਾਹਾਂ ਨੂੰ ਇੱਕ ਡਾਟ ਹੋਰ ਜਾਊ, ਦੋ ਡਾਟਾਂ ਲੱਗਣਗੀਆਂ, ਉਹਨਾਂ ਡਾਟਾਂ ਦੇ ਉੱਤੇ ਹੀ ਅੱਡੇ ਚੜ੍ਹਨਗੇ। ਅਤੇ ਆਹ ਤੁਸੀਂ ਉਹਨਾਂ ਅੱਡਿਆਂ ਦੇ ਨਿਸ਼ਾਨ ਦੇਖ ਰਹੇ ਹੋ, ਜਿਹੜੇ ਕਿ ਥੋੜ੍ਹੇ ਬਰੀਕ ਬਰੀਕ ਦਿਸ ਰਹੇ ਆ। ਗੌਰ ਨਾਲ ਦੇਖੀਏ ਤਾਂ ਪਤਾ ਲੱਗਦਾ ਵੀ ਆਹ ਪੌੜੀ ਦੇ ਅੱਡੇ ਇਸ ਤਰ੍ਹਾਂ ਬਣਨਗੇ, ਜਿਹੜੀ ਆਹ ਨਿਸ਼ਾਨੀ ਲਾਈ ਪਈ ਹੈ। ਦੇਖੋ ਵੀਰੋ, ਪੌੜੀਆਂ ਅੱਜ ਕੱਲ੍ਹ ਬਹੁਤ ਸੋਹਣੀਆਂ, ਬਹੁਤ ਵਧੀਆ ਚੜ੍ਹ ਰਹੀਆਂ, ਬਣ ਰਹੀਆਂ ਅਤੇ ਬਹੁਤ ਕਮਾਲ ਦੇ ਮਿਸਤਰੀ ਹੈ ਵੀ ਜਿਹੜੇ ਜਿਹਨੂੰ ਉਹ ਜੈਡ ਟਾਈਪ ਪੌੜੀ ਕਹਿ ਦਿੰਦੇ ਆ, ਵੀ ਜਿਵੇਂ ਜਿਵੇਂ ਅੱਡੇ ਆ ਉਵੇਂ ਉਵੇਂ ਤਾਂਹ ਨੂੰ ਜਾਈ ਜਾਂਦੀ ਹੈ, ਮੁੜੀ ਜਾਂਦੀ ਹੈ। ਉਹ ਪੌੜੀ ਹੋ ਗਈ। ਦੁਬਾਰਾ ਫਿਰ ਸਿੱਧੀਆਂ ਪੌੜੀਆਂ ਦਾ ਰਿਵਾਜ ਆ ਗਿਆ। ਕਈ ਥਾਵਾਂ 'ਤੇ ਗੋਲ ਪੌੜੀ ਚੜ੍ਹਾਈ ਜਾ ਰਹੀ ਹੈ। ਇਹਨਾਂ ਦਾ ਮੁੱਖ ਮੰਤਵ ਤਾਂ ਸਿਰਫ ਇਹੀ ਆ ਵੀ ਅਸੀਂ ਉਤਲੀ ਛੱਤ 'ਤੇ ਪਹੁੰਚਣਾ ਹੈ। ਉਤਲੀ ਛੱਤ 'ਤੇ ਜਾਣ ਲਈ ਪੌੜੀ ਬਣਾਈ ਜਾਂਦੀ ਹੈ, ਪੌੜੀ ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਹੋਵੇ। ਪਰ ਸਾਡਾ ਜਿਹੜਾ ਮੁੱਖ ਉਦੇਸ਼ ਆ ਉਹ ਇਹ ਆ ਵੀ ਸਾਡੀ ਜਿਹੜੀ ਕੋਈ ਪੁਰਾਣੀ ਕਲਾ ਸੀ ਵੀ ਉਹਨੂੰ ਜਿਉਂਦਾ ਰੱਖਿਆ ਜਾਵੇ। ਪੌੜੀ ਦੇਖੋ ਸਾਰੇ ਢੰਗ ਨਾਲ ਹੀ ਵਧੀਆ ਬਣਦੀ ਹੈ, ਜੋ ਅੱਜ ਕੱਲ੍ਹ ਬਣਾ ਰਹੇ ਆ ਉਹ ਵੀ ਵਧੀਆ, ਪਰ ਜੋ ਪੁਰਾਤਨ ਸੀ ਉਹ ਵੀ ਲੋਕਾਂ ਨੂੰ ਪਤਾ ਲੱਗੇ, ਨਵੇਂ ਦਰਸ਼ਕਾਂ ਨੂੰ ਪਤਾ ਲੱਗੇ ਜਾਂ ਨਵੀਂ ਪੀੜ੍ਹੀ ਨੂੰ ਪਤਾ ਲੱਗੇ ਵੀ ਪਹਿਲਾਂ ਇਹ ਪੌੜੀਆਂ ਬਣਦੀਆਂ ਕਿਵੇਂ ਸੀ। ਉਹ ਸਾਰੀਆਂ ਪੌੜੀਆਂ ਇਸ ਤਰ੍ਹਾਂ ਡਾਟ ਵਾਲੀਆਂ ਸੀ, ਤੁਸੀਂ ਦੇਖ ਰਹੇ ਹੋ ਆਹ ਚੂਨੇ ਨਾਲ ਇਕੱਲੀਆਂ ਇੱਟਾਂ ਲਾਈ ਜਾਂਦੇ ਹਾਂ ਅਸੀਂ। ਵੀਡੀਓ ਨੂੰ ਥੋੜ੍ਹਾ ਜਿਹਾ ਤੇਜ਼ ਕਰਕੇ ਦਿਖਾਇਆ ਜਾ ਰਿਹਾ ਵੀ ਤਾਂ ਕਿ ਪੂਰੀ ਵੀਡੀਓ ਤੁਹਾਨੂੰ ਸਮਝ ਵੀ ਆ ਜੇ ਅਤੇ ਦੇਖੀ ਵੀ ਜਾ ਸਕੇ। ਜ਼ਿਆਦਾ ਲੰਬੀ ਜਿਹੜੀ ਵੀਡੀਓ ਹੋ ਜਾਂਦੀ ਹੈ, ਫਿਰ ਉਹ ਕਈ ਵਾਰੀ ਦਰਸ਼ਕ ਉਹਨੂੰ ਪੂਰੀ ਤਰ੍ਹਾਂ ਦੇਖ ਨਹੀਂ ਪਾਉਂਦੇ।
ਅਤੇ ਆਹ ਤੁਸੀਂ ਦੇਖ ਰਹੇ ਹੋ, ਇਹ ਸਾਰੀ ਉਹੀ ਪੁਰਾਤਨ ਕਲਾ ਨਾਲ ਪੌੜੀ ਬਣਾਈ ਜਾ ਰਹੀ ਹੈ। ਆਹ ਇੱਕ ਡਾਟ ਲੱਗ ਗਈ, ਆਹ ਡਾਟ ਦੂਜੀ ਸ਼ੁਰੂ ਹੋ ਗਈ ਤਾਹਾਂ ਨੂੰ। ਇਹ ਅੱਗੇ ਜਾ ਕੇ ਬਸ ਉਹ ਕੰਧ ਨਾਲ ਟਕਰਾ ਜੂਗੀ। ਉਸ ਤੋਂ ਬਾਅਦ ਤੁਸੀਂ ਉੱਤੇ ਉਹ ਗਾਡਰ ਪਿਆ ਵਾ ਵੀ ਦੇਖ ਰਹੇ ਹੋ, ਅਤੇ ਗਾਡਰ ਤੋਂ ਇੱਧਰ ਨੂੰ ਵਾਪਸ ਮੁੜਨੀ ਆ। ਉਦੋਂ ਬਾਅਦ ਜਿੱਧਰੋਂ ਪੌੜੀ ਚੜ੍ਹੀ ਹੈ, ਇੱਧਰ ਇਹਨੂੰ ਵਾਪਸ ਫੇਰ ਆਉਣੀ ਹੈ ਪੌੜੀ ਥੋੜ੍ਹੀ ਜਿਹੀ, ਮਤਲਬ ਚਾਰ ਕੁ ਫੁੱਟ। ਇਹ ਥੱਲਿਓਂ ਲੈ ਕੇ ਇਹ ਅੱਠ ਕੁ ਫੁੱਟ ਤੱਕ ਉਚਾਈ ਤੱਕ ਇਹ ਪੌੜੀ ਬਣ ਚੁੱਕੀ ਹੈ। ਮੀਂਹਾਂ ਦਾ ਮੌਸਮ ਹੋਣ ਕਰਕੇ ਤੁਹਾਨੂੰ ਪਤਾ ਵੀ ਐਤਕੀ ਮੀਂਹ ਬਹੁਤ ਜ਼ਿਆਦਾ ਪਏ, ਇਹ ਉਸ ਕਰਕੇ ਥੋੜ੍ਹਾ ਜਿਹਾ ਇਹ ਮੀਂਹ ਪੈਂਦੇ 'ਚ ਹੀ ਇਹ ਕਈ ਵਾਰੀ ਅਸੀਂ ਉੱਤੇ ਕਾਗਜ਼ ਪਾ ਕੇ ਇਹ ਕੰਮ ਕਰਦੇ ਰਹੇ ਮਿਸਤਰੀ ਜੀ। ਅਤੇ ਜਿਹੜਾ ਆਹ ਇੱਥੋਂ ਸਿੱਧਾ ਹੀ ਅੱਡਾ ਬਣਨਾ ਵੱਡਾ, ਉੱਥੇ ਡੋਮ ਲਾਇਆ ਗਿਆ। ਆਹ ਗੋਲ ਗੋਲ ਇੱਟਾਂ ਜਿਹੜੀਆਂ ਘੁੰਮ ਰਹੀਆਂ, ਉਹ ਇਹ ਡੋਮ ਵੀ ਉਸੇ ਤਰ੍ਹਾਂ ਚੂਨੇ 'ਚ ਲਾਇਆ ਗਿਆ। ਮਿਸਤਰੀ ਸੋਮਦੱਤ ਜੀ ਲੱਗੇ ਹੋਏ ਆ। ਤੁਸੀਂ ਆਹ ਦੇਖ ਰਹੇ ਹੋ ਵੀ ਆ ਇੱਟਾਂ ਡਲੇ ਉਸੇ ਤਰ੍ਹਾਂ ਇਹ ਚੂਨੇ ਨਾਲ ਖੜ੍ਹਾਏ ਜਾ ਰਹੇ ਆ। ਇਹ ਗੋਲ ਗੋਲ ਚੱਲਦਾ ਹੋਇਆ ਡੋਮ ਵਿਚਾਲੇ ਜਾ ਕੇ ਬਿਲਕੁਲ ਬੰਦ ਹੋ ਜਾਂਦਾ ਹੈ। ਅਤੇ ਤੁਸੀਂ ਦੇਖ ਰਹੇ ਹੋ ਇਹ ਸਾਰੀਆਂ ਇੱਟਾਂ ਲੱਗਦੀਆਂ ਹੋਈਆਂ, ਸਾਰੀ ਦੀ ਸਾਰੀ ਚੂਨੇ 'ਚ ਹੈ। ਇੱਥੋਂ ਪੌੜੀ ਬਿਲਕੁਲ ਸਿੱਧੀ ਹੈ, ਇਸ ਤੋਂ ਬਾਅਦ ਵਾਪਸ ਫੇਰ ਮੁੜਨੀ ਹੈ ਅੰਦਰਲੇ ਸਾਹ ਨੂੰ। ਆ ਮੈਂ ਖੁਦ ਮਿਸਤਰੀ ਸੋਮਦੱਤ ਜੀ ਦਾ ਸਾਥ ਦੇ ਰਿਹਾ। ਅਤੇ ਬਾਕੀ ਵੀਰੋ, ਜਿਹੜੀ ਇਹ ਪੌੜੀ ਦੇ ਅੱਡੇ ਹੈ, ਅੱਡੇ ਦੀ ਜਿਹੜੀ ਕੋਈ ਉਚਾਈ ਆ ਉਹ ਸਵਾ ਛੇ ਇੰਚ ਹੈ, ਅਤੇ ਜਿੱਥੇ ਆਪਾਂ ਪੈਰ ਰੱਖਦੇ ਹਾਂ ਉਤਲਾ ਪਾਸਾ ਅੱਡੇ ਦਾ ਉਹ ਸਾਢੇ ਗਿਆਰਾਂ ਇੰਚ ਹੈ। ਆਹ ਦੇਖੋ ਢੂਲੇ ਖੁੱਲ੍ਹ ਚੁੱਕੇ ਆ। ਪੂਰੀ ਪੌੜੀ ਤੁਹਾਨੂੰ ਹੁਣ ਨਜ਼ਰ ਆਊਗੀ ਵੀ ਇਹ ਕਿਹੜੇ ਢੰਗ ਤਰੀਕਿਆਂ ਨਾਲ ਬਣੀ ਹੋਈ ਹੈ। ਪੌ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਪੌੜੀਆਂ ਸਾਰੀਆਂ ਹੀ ਵਧੀਆ ਹੁੰਦੀਆਂ, ਪਰ ਫਿਰ ਵੀ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਸਾਡੀ ਜਿਹੜੀ ਕੋਈ ਪੁਰਾਤਨ ਕਲਾ, ਪੁਰਾਤਨ ਕਾਰਾਗਰੀ ਹੈ, ਉਹਨੂੰ ਜਿਉਂ ਦਾ ਤਿਉਂ ਰੱਖਿਆ ਜਾਵੇ। ਅਤੇ ਇਹ ਸਾਰਾ ਹੀ ਘਰ ਚੂਨੇ 'ਚ ਬਣਿਆ ਹੋਇਆ, ਜਿਹਦੇ ਵਿੱਚ ਕੋਈ ਵੀ ਨਵੇਂ ਢੰਗ ਨਾਲ ਕੋ ਕੋਈ ਸਰੀਆ, ਸੀਮੈਂਟ ਜਾਂ ਬੀਮ ਨਹੀਂ ਵਰਤਿਆ ਗਿਆ। ਠੀਕ ਹੈ, ਗਾਡਰਾਂ ਦੀ ਵਰਤੋਂ ਕੀਤੀ ਗਈ ਹੈ, ਪਰ ਆਹ ਦੇਖੋ ਪੌੜੀ ਦੇ ਡਾਟ ਲਾਈ ਗਈ ਹੈ, ਡਾਟ ਦੇ ਉੱਤੇ ਅੱਡੇ ਬਣੇ ਹੋਏ ਆ। ਜਿੰਨੇ ਵੀ ਪੁਰਾਤਨ ਪੌੜੀਆਂ ਸੀ ਉਹ ਸਾਰੀਆਂ ਇਸੇ ਢੰਗ ਤਰੀਕਿਆਂ ਨਾਲ ਅਪਣਾਈਆਂ ਜਾਂਦੀਆਂ ਸੀ, ਉਹੀ ਤਰੀਕਾ ਅਪਣਾ ਕੇ ਅਸੀਂ ਇਹ ਪੌੜੀ ਬਣਾਈ ਹੈ। ਪੌੜੀਆਂ ਸਾਰੀਆਂ ਵਧੀਆ ਹੁੰਦੀਆਂ। ਜੇ ਕਿਸੇ ਮੇਰੇ ਵੀਰ ਨੇ ਕੋਈ ਇਸ ਤਰ੍ਹਾਂ ਦੀ ਪੌੜੀ ਚੜ੍ਹਾਉਣੀ ਹੋਵੇ ਜਾਂ ਕੋਈ ਰਾਏ ਲੈਣੀ ਹੋਵੇ ਤਾਂ ਉਹ ਜ਼ਰੂਰ ਸਾਡੇ ਨਾਲ ਰਾਬਤਾ ਕਰੇ। ਅਤੇ ਆਹ ਪੌੜੀ ਬਣਦੀ ਹੋਈ ਤੁਸੀਂ ਦੇਖੀ, ਪੂਰੀ ਵੀਡੀਓ ਦੇਖੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਆਹ ਦੇਖੋ ਪੂਰੇ ਦਾ ਪੂਰਾ ਘਰ, ਹਜੇ ਉਤਲੀ ਮੰਜ਼ਿਲ ਬਣ ਰਹੀ ਹੈ, ਹੋਰ ਵੀ ਬਹੁਤ ਸਾਰੀਆਂ ਵੀਡੀਓ ਆਉਣਗੀਆਂ। ਅਤੇ ਇਹ ਸਾਰਾ ਹੀ ਘਰ ਪੂਰਾ ਚੂਨੇ ਨਾਲ ਬਣਿਆ ਹੋਇਆ ਜੀ।